ਕੰਟਰੋਵਰਸੀ ਤਾਂ ਕ੍ਰੀਏਟ ਨਹੀਂ ਕਰਨੀ ਚਾਹੁੰਦਾ ਕਿਉਂਕਿ ਸਮਾਗਮ ਹੈ, ਕੋਈ ਵੀ ਕਰੇ, ਪਰ ਇੱਕ ਰਵਾਇਤ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 60 ਲੱਖ ਸਿੱਖਾਂ ਦੀ ਚੁਣੀ ਹੋਈ ਸੰਸਥਾ। ਸਿੱਖ ਧਰਮ ਨੂੰ ਇਸ ਗੱਲ ਦਾ ਮਾਣ ਹੈ ਕਿ ਬੜੀਆਂ ਕੁਰਬਾਨੀਆਂ, ਸ਼ਹਾਦਤਾਂ ਦੇ ਕੇ ਤੇ ਅਸੀਂ ਆਪਣੀ ਇੱਕ ਕੇਂਦਰੀ ਜਥੇਬੰਦੀ ਬਣਾਈ ਹੈ ਜਿਹੜੀ ਸਾਡੇ ਗੁਰਧਾਮਾਂ ਦੀ ਸੇਵਾ ਸੰਭਾਲ ਵਾਸਤੇ ਸਰਮੌਰ ਜਥੇਬੰਦੀ। ਤੇ ਉਹ ਜਥੇਬੰਦੀ ਜੋ ਵੀ ਪ੍ਰੋਗਰਾਮ ਜਿਹੜੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਹੇਠ ਉਲੀਕਦੀ ਹੈ, ਉਹ ਸਾਰੇ ਦੇਸ਼ ਦੇ ਵਿੱਚ ਸਾਰੇ ਧਾਰਮਿਕ ਸਥਾਨ, ਸਾਰੀਆਂ ਸਭਾ ਸੁਸਾਇਟੀਆਂ, ਸਾਰੀਆਂ ਸਰਕਾਰਾਂ ਉਹ ਪ੍ਰੋਗਰਾਮ ਫਾਲੋ ਕਰਦੀਆਂ। ਪਹਿਲਾਂ ਵੀ ਸ਼ਤਾਬਦੀਆਂ ਹੁੰਦੀਆਂ ਰਹੀਆਂ। ਕੇਂਦਰ ਦੀ ਸਰਕਾਰ ਵੀ ਇਹਨੂੰ ਹੀ ਨੋਡਲ ਏਜੰਸੀ ਮੰਨਦੀ ਰਹੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ। ਸੂਬੇ ਦੀਆਂ ਸਰਕਾਰਾਂ ਵੀ ਸਾਰਾ ਕੁਝ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨੂੰ ਪੁੱਛ ਕੇ ਕਰਦੇ ਰਹੀਆਂ। ਸਰਕਾਰਾਂ ਦੇ ਕਰਨ ਵਾਲਾ ਬਹੁਤ ਕੁਝ ਹੁੰਦਾ, ਕਰਨਾ ਚਾਹੀਦਾ। ਸੇਵਾ ਦੇ ਵਿੱਚ ਬਹੁਤ ਸਹਿਯੋਗ ਸਰਕਾਰਾਂ ਦੀ ਲੋੜ ਹੁੰਦੀ ਹੈ। ਸਭ ਤੋਂ ਵੱਡੀ ਤਾਂ ਲੋੜ ਹੁੰਦੀ ਹੈ ਸੜਕਾਂ ਦੀ, ਤੇ ਸਾਡੇ ਤਾਂ ਸੜਕ ਮਹਾਂਪੁਰਖ ਬਣਾ ਰਹੇ ਆ। ਜਿਹੜਾ ਮਹਾਂਪੁਰਖਾਂ ਵਾਲਾ ਕੰਮ ਹੈ ਉਹ ਜਿਹੜਾ ਹੈਗਾ ਉਹ ਸਰਕਾਰ ਕਰਨਾ ਚਾਹੁੰਦੀ ਹੈ, ਤੇ ਜਿਹੜਾ ਆਪਣਾ ਕੰਮ ਹੈ ਉਹ ਉਹਨਾਂ ਦਾ ਮਹਾਂਪੁਰਖ ਕਰ ਰਿਹਾ। ਪਹਿਲਾਂ ਤਾਂ ਮਹਾਂਪੁਰਖਾਂ ਨੂੰ ਉੱਥੋਂ ਵਿਹਲੇ ਕਰਦੇ ਤੇ ਜਾ ਕੇ ਮਾਫੀ ਮੰਗਦੇ ਤੇ ਉਹਨਾਂ ਨੂੰ ਕਹਿੰਦੇ ਵੀ ਆਹ ਤੁਸੀਂ ਜਿਹੜੇ ਸੇਵਾ 'ਚੋਂ ਪੈਸੇ ਲਾਏ ਆ ਲਓ, ਤੇ ਇਹ ਸੜਕ ਅਸੀਂ ਬਣਾਉਂਦੇ ਹਾਂ, ਤੁਸੀਂ ਧਾਰਮਿਕ ਇਸ ਵੇਲੇ ਲੋੜ ਹੈ ਤੇ ਉੱਥੇ ਜਾਓ।
ਇਹ ਤਾਂ ਨਹੀਂ ਸਰ ਲੱਗਦਾ ਕਿ ਪੋਲੀਟੀਕਲ ਮਾਈਲੇਜ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿੱਥੇ ਸਰਕਾਰ ਵੀ ਸਮਾਗਮ ਕਰ ਰਹੀ ਹੈ, ਇੱਕ ਕੀਰਤਨ ਦਰਬਾਰ ਰੱਖਿਆ ਗਿਆ ਅਨੰਦਪੁਰ ਸਾਹਿਬ ਦੀ ਧਰਤੀ ਤੇ, ਪਹਿਲੀ ਵਾਰ ਹੋ ਰਿਹਾ ਇਸ ਤਰ੍ਹਾਂ, ਪਹਿਲਾਂ ਕਦੇ ਨਹੀਂ ਇਤਿਹਾਸ ਦੇ ਵਿੱਚ।
ਮਾਈਲੇਜ ਕੋਈ ਜਿਸ ਤਰ੍ਹਾਂ ਦੀ ਚਾਹਵੇ ਲਵੇ, ਤੇ ਗੁਰੂ ਨੇ ਕਿਸੇ ਦੀ ਝੋਲੀ 'ਚ ਕੀ ਪਾਉਣਾ, ਗੁਰੂ ਤੋਂ ਨਿਉ ਕੇ ਹੀ ਮਿਲਦਾ ਹੁੰਦਾ। ਪਰ ਤੁਸੀਂ ਜਿਹੜੀ ਐਸਟੈਬਲਿਸ਼ ਸੰਸਥਾ ਸਿੱਖਾਂ ਦੀ, ਜਿਹੜੇ ਸਾਡੇ ਤਖਤ ਨੇ, ਜਿਹੜੀ ਉਹਨਾਂ ਦੀ ਮਰਿਆਦਾ, ਉਹਨੂੰ ਤਾਂ ਨਾ ਡਿਸਟਰਬ ਕਰੋ। ਹੁਣ ਸਮਾਗਮ ਸਰਕਾਰ ਨੇ ਰੱਖਿਆ ਸੀ ਜਿਹੜਾ ਸ਼੍ਰੀਨਗਰ 'ਚ, ਤੇ ਕੀ ਨਿਕਲਿਆ ਉਹਦੇ 'ਚੋਂ ਕਿ ਮੰਤਰੀ ਸਾਹਿਬ ਨੂੰ ਜਾ ਕੇ ਅਕਾਲ ਤਖਤ ਸਾਹਿਬ 'ਤੇ ਪੇਸ਼ ਹੋਣਾ ਪਿਆ। ਆ ਹੁਣ ਜਿਹੜਾ ਬਾਬਾ ਜੀਵਨ ਸਿੰਘ ਹਰਾਂ ਦੀ ਜਿਹੜੀ ਤਸਵੀਰ ਇੱਥੇ ਲੱਗੀ ਹੈ, ਧਾਮੀ ਸਾਹਿਬ ਨੇ ਵੀ ਇਤਰਾਜ਼ ਕੀਤਾ ਇਹ ਕਿਉਂ ਹੋ ਰਿਹਾ?
ਜੀ,
ਕਿਉਂਕਿ ਧਰਮ ਦੀ ਜਾਣਕਾਰੀ ਨਹੀਂ ਹੈ, ਲੈਣ ਦੀ ਕੋਸ਼ਿਸ਼ ਨਹੀਂ ਕੀਤੀ। ਕੋਲ ਤੁਹਾਡੇ ਕੋਲੇ ਐਡੇ ਐਡੇ ਵੱਡੇ ਤਖਤ ਨੇ, ਜਥੇਦਾਰ ਸਾਹਿਬਾਨ ਨੇ, ਧਾਰਮਿਕ ਸ਼ਖਸੀਅਤਾਂ ਨੇ, ਤੁਸੀਂ ਜਾ ਕੇ ਰਾਜੀ ਨਹੀਂ, ਈਗੋ ਹੈ ਤੁਹਾਡੀ, ਤੇ ਗਲਤੀ ਤੇ ਗਲਤੀ ਤੁਸੀਂ ਕਰੀ ਜਾਂਦੇ ਹੋ। ਕੋਈ ਚੰਗਾ ਕੰਮ ਕਰਕੇ ਅੱਗੇ ਵਧਣਾ ਚਾਹੁੰਦੇ ਹੋ, ਕਰੋ, ਸੇਵਾ 'ਤੇ ਕੋਈ ਰੋਕ ਨਹੀਂ ਹੈ ਤੁਹਾਨੂੰ, ਕਰੋ, ਪਰ ਜਿਹੜੀ ਤੁਹਾਡੀ ਜ਼ਿੰਮੇਵਾਰੀਆਂ ਨੇ ਉਹ ਵੀ ਤਾਂ ਪਹਿਲਾਂ ਕਰੋ ਨਾ।
ਇਸ ਤਰੀਕੇ ਦੇ ਨਾਲ ਤਿਆਰੀਆਂ ਜਿਹੜੀਆਂ ਕੀਤੀ ਜਾ ਰਹੀਆਂ ਉਹਦੇ ਬਾਰੇ ਥੋੜ੍ਹੀ
ਦੇਖੋ, ਇੱਕ ਨਗਰ ਕੀਰਤਨ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ
ਜੀ
ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾ ਸ਼ਹੀਦੀ ਸਮਾਗਮਾਂ ਨੂੰ ਲੈ ਕੇ, ਜਿਹਦੇ ਨਾਲ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੀ ਸ਼ਹੀਦੀ ਵੀ ਨਾਲ ਸ਼ਾਮਲ ਹੈ। ਅਸਾਮ ਤੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਗੁਰਦੁਆਰਾ ਸਾਹਿਬ ਧੋਬੜੀ ਤੋਂ ਜਿਹੜਾ ਚੱਲਿਆ ਸੀ, ਉਹ ਸਾਰੇ ਦੇਸ਼ ਤੇ ਪੰਜਾਬ ਦੇ ਵੱਖ-ਵੱਖ ਹਿੱਸਿਆਂ ਤੋਂ ਹੁੰਦਾ ਹੋਇਆ 22 ਤਰੀਕ ਨੂੰ ਸ਼ਾਮ ਨੂੰ ਰੋਪੜ ਪਹੁੰਚ ਰਿਹਾ।
ਰਾਤ ਗੁਰਦੁਆਰਾ ਭੱਠਾ ਸਾਹਿਬ ਹੈ ਔਰ 23 ਨੂੰ ਭੱਠਾ ਸਾਹਿਬ ਤੋਂ ਸ਼ੁਰੂਆਤ ਕਰਕੇ 23 ਦੁਪਹਿਰ ਬਾਅਦ Sri Anandpur Sahib ਪਹੁੰਚੇਗਾ। ਗੁਰੂ ਸਾਹਿਬ ਦਾ ਜੋ ਇਤਿਹਾਸ ਹੈ, ਜੋ ਕੁਰਬਾਨੀ ਉਹਨਾਂ ਨੇ ਕੀਤੀ, ਜੋ ਬਲੀਦਾਨ ਹੈ ਉਹਨਾਂ ਦਾ, ਉਹਦੇ ਕਰਕੇ ਇੱਕ ਤਾਂ ਬੜੀ ਵੱਡੀ ਤਸੱਲੀ ਹੈ ਕਿ ਸ਼ੁਰੂਆਤ ਤੋਂ ਲੈ ਕੇ ਸਾਰੇ ਰਸਤੇ ਦੇ ਵਿੱਚ ਸਾਰੇ ਧਰਮਾਂ ਦੇ ਲੋਕਾਂ ਨੇ ਬਹੁਤ ਵੱਡਾ ਸਤਿਕਾਰ ਉਹਨਾਂ ਦਾ ਕੀਤਾ। ਔਰ ਰੋਪੜ ਦੇ ਵਿੱਚ ਵੀ ਅਸੀਂ ਸਵਾਗਤ ਦੀਆਂ ਤਿਆਰੀਆਂ ਵਾਸਤੇ ਕੱਲ੍ਹ ਗੁਰਦੁਆਰਾ ਸਿੰਘ ਸਭਾ ਰੋਪੜ ਦੇ ਵਿੱਚ 24 ਵੱਖ-ਵੱਖ ਧਰਮਾਂ ਦੀਆਂ ਜਥੇਬੰਦੀਆਂ, ਜਿਹਦੇ 'ਚ ਗੁਰਦੁਆਰਾ ਕਮੇਟੀਆਂ ਵੀ ਹੈ, ਮੰਦਰ ਕਮੇਟੀਆਂ ਵੀ ਹੈ, ਵੱਖ-ਵੱਖ ਸਮਾਜਿਕ ਜਥੇਬੰਦੀਆਂ ਵੀ ਹੈ, ਵਪਾਰਕ ਜਥੇਬੰਦੀਆਂ ਵੀ ਹੈ, ਜਿਹੜੇ ਮੁਸਲਮਾਨ ਭਾਈਚਾਰੇ ਦੀਆਂ ਜਥੇਬੰਦੀਆਂ ਵੀ ਹੈ, ਸਾਰੇ ਧਰਮਾਂ ਦੀਆਂ ਇਕੱਠੀ ਮੀਟਿੰਗ ਕੀਤੀ ਹੈ, ਇਕੱਠੀ ਤਾਲਮੇਲ ਕਮੇਟੀ ਬਣਾਈ ਹੈ ਅਤੇ ਸ਼ਹਿਰ ਵੱਲੋਂ ਸਾਰੇ ਧਰਮਾਂ ਦੇ ਲੋਕਾਂ ਵੱਲੋਂ ਇਕੱਠਾ ਉਹਦਾ ਸਵਾਗਤ ਕਰਾਂਗੇ। ਇਸ ਤੋਂ ਪਹਿਲਾਂ ਭੱਠਾ ਸਾਹਿਬ ਦੇ ਵਿੱਚ ਵੀ ਅਸੀਂ ਮੀਟਿੰਗ ਕੀਤੀ ਹੈ। ਅੱਜ ਚਾਵਲਾ ਸਾਹਿਬ ਅਤੇ ਮੈਂ ਅਸੀਂ ਨੂਰਪੁਰ ਬੇਦੀ ਮੀਟਿੰਗ ਕਰਕੇ ਆਏ ਹਾਂ। ਸੋਮਵਾਰ ਨੂੰ ਘਨੌਲੀ ਮੀਟਿੰਗ ਰੱਖੀ ਹੈ। ਅਸੀਂ ਸੁਨੇਹਾ ਜਿਹੜਾ ਕੋਸ਼ਿਸ਼ ਕਰ ਰਹੇ ਹਾਂ ਸਾਰੇ ਪਿੰਡਾਂ ਦੇ ਵਿੱਚ ਦੇਣ ਦਾ ਕਿ ਜਿੱਥੇ ਜਿੱਥੇ ਵੀ ਰੂਟ ਦੇ ਨੇੜੇ ਕੋਈ ਪੜਾਅ ਹੈ, ਵੱਡੀ ਤੋਂ ਗਿਣਤੀ 'ਚ ਸੰਗਤ ਜਿਹੜੀ ਹੈ ਉੱਥੇ ਪਹੁੰਚੇ। ਇੱਥੇ ਵੀ ਪੰਜ ਪਿਆਰਾ ਪਾਰਕ ਦੇ ਵਿੱਚ ਸਾਂਝੇ ਤੌਰ ਦੇ ਉੱਤੇ ਪੂਰੇ ਇਲਾਕੇ ਦੀਆਂ ਸੰਗਤਾਂ ਵੱਲੋਂ ਇੱਥੇ ਵੀ ਸਨਮਾਨ ਕੀਤਾ ਜਾਏਗਾ। ਸੋ ਬਹੁਤ ਜਿਹੜੀ ਹੈ ਮੈਂ ਸਮਝਦਾ ਅਸੀਂ ਭਾਗਾਂ ਵਾਲੇ ਕਿ ਕੋਈ ਨਗਰ ਕੀਰਤਨ ਚੱਲ ਰਿਹਾ ਹੈ J&K ਦੇ ਵਿੱਚੋਂ, ਕੋਈ ਨਗਰ ਕੀਰਤਨ ਚੱਲਣਾ ਹੈ ਜਿਹੜਾ ਚਾਂਦਨੀ ਚੌਂਕ ਤੋਂ, ਜਿਹੜਾ ਭਾਈ ਜੈਤਾ ਜੀ ਜਿਸ ਰਸਤੇ ਸੀਸ ਲੈ ਕੇ ਆਏ, ਕੋਈ ਚੱਲ ਰਿਹਾ ਧੋਬੜੀ ਸਾਹਿਬ ਤੋਂ, ਔਰ ਦੇਸ਼ ਦੇ ਹੋਰ ਹਿੱਸਿਆਂ ਤੋਂ ਵੀ ਬਹੁਤ ਨਗਰ ਕੀਰਤਨ ਚੱਲ ਰਹੇ, ਪਰ ਪਹੁੰਚ ਰਹੇ ਸਾਰੇ ਅਨੰਦਪੁਰ ਸਾਹਿਬ, ਕਿਉਂਕਿ ਇਤਿਹਾਸ ਜਿਹੜਾ ਸਾਰਾ ਉਹ ਅਨੰਦਪੁਰ ਸਾਹਿਬ ਦੇ ਨਾਲ ਜੁੜਿਆ ਹੋਇਆ। ਇਹ ਸ਼ਹਿਰ ਵੀ ਉਹਨਾਂ ਨੇ ਸਥਾਪਿਤ ਕੀਤਾ ਸੀ, ਜਿਹੜਾ ਇੱਥੇ ਹੀ ਆ ਕੇ ਕਸ਼ਮੀਰੀ ਪੰਡਤਾਂ ਨੇ ਫਰਿਆਦ ਕੀਤੀ ਸੀ, ਇੱਥੇ ਹੀ ਫੈਸਲਾ ਕੀਤਾ ਸੀ ਉਹਨਾਂ ਨੇ, ਇੱਥੋਂ ਹੀ ਸ਼ਹਾਦਤ ਦੇਣ ਵਾਸਤੇ ਗਏ ਸੀ ਅਤੇ ਇੱਥੇ ਹੀ ਭਾਈ ਜੈਤਾ ਜੀ ਸੀਸ ਲੈ ਕੇ ਆਏ ਸੀ। ਸੋ ਮੈਂ ਸਮਝਦਾ ਕਿ ਸਾਡੀ ਰੋਪੜ ਜ਼ਿਲ੍ਹੇ ਦੀ ਸਾਰੀ ਸੰਗਤ ਦੀ ਬੜੀ ਵੱਡੀ ਜ਼ਿੰਮੇਵਾਰੀ ਬਣ ਜਾਂਦੀ ਕਿ ਜੇ ਸਾਰੇ ਵਿਦੇਸ਼ਾਂ ਵਿੱਚੋਂ, ਦੇਸ਼ਾਂ ਵਿੱਚੋਂ ਲੋਕੀ ਚੱਲ ਕੇ ਇੱਥੇ ਆ ਰਹੇ ਆ ਤੇ ਅਸੀਂ ਵੀ ਅੱਗੇ ਹੋ ਕੇ ਵੱਧ ਚੜ੍ਹ ਕੇ ਜਿਹੜੀ ਸੰਗਤ ਨਾਲ ਆ ਰਹੀ ਹੈ ਉਹਦਾ ਸਵਾਗਤ ਕਰੀਏ। ਸੋ ਸੰਗਤ 'ਚ ਬੜਾ ਉਤਸ਼ਾਹ ਆ, ਸਾਰੇ ਵਰਗਾਂ ਦੇ ਲੋਕ ਇਕੱਠੇ ਹੋ ਕੇ, ਸਾਰੀਆਂ ਧਾਰਮਿਕ ਸ਼ਖਸੀਅਤਾਂ ਇਕੱਠੇ ਹੋ ਕੇ ਤੇ ਗੁਰੂ ਸਾਹਿਬ ਦੀ ਜੋ ਸੇਧ ਸੀ ਸਾਰੀ ਮਾਨਵਤਾ ਨੂੰ, ਸਾਂਝੀਵਾਲਤਾ ਦੀ, ਉਹ ਸਾਨੂੰ ਸਬੂਤ ਜਿਹੜਾ ਇੱਥੇ ਦੇਣਾ ਚਾਹੀਦਾ।
ਸਰ, ਸਰਕਾਰ ਫਿਰ ਸ਼੍ਰੀਨਗਰ ਦੇ ਵਿੱਚ ਵੀ 8 ਬੰਦਿਆਂ ਦੀ ਮੌਤ ਹੋ ਗਈ ਹੈ। ਇੰਟਰਨਲ ਸਿਕਿਉਰਿਟੀ ਦੇ ਉੱਪਰ ਜਿਹੜਾ ਇਸ ਤਰ੍ਹਾਂ ਦਾ ਅਟੈਕ ਹੋ ਰਿਹਾ, ਸਿੱਧਾ ਕਿਹਾ ਜਾ ਰਿਹਾ ਕਿ ਪਾਕਿਸਤਾਨ ਦੇ ਵੱਲੋਂ ਇਹ ਦੁਬਾਰਾ ਫੇਰ
ਦੇਖੋ, ਹਾਲਾਤ ਬਹੁਤ ਚਿੰਤਾਜਨਕ ਹੈ।
ਵੈਸੇ ਤੇ ਜਿਹੜਾ ਟੈਰਰਿਜ਼ਮ ਹੈ ਜਾਂ ਨਾਰਕੋ ਟੈਰਰਿਜ਼ਮ ਹੈ, ਇਹ ਗਲੋਬਲ ਫੀਨੋਮੀਨਾ ਬਣ ਗਿਆ। ਦੁਨੀਆ ਦੇ ਕਿੰਨੇ ਦੇਸ਼ ਤੁਸੀਂ ਦੇਖ ਲਓ ਇਸ ਵੇਲੇ ਇਹਦੇ ਨਾਲ ਜੂਝ ਰਹੇ ਆ ਔਰ ਕਿੰਨਾ ਮਾਨਵਤਾ ਦਾ ਨੁਕਸਾਨ ਜਿਹੜਾ ਉਹ ਵੱਖ-ਵੱਖ ਦੇਸ਼ਾਂ ਦੇ ਵਿੱਚ ਜਿਹੜਾ ਉਹ ਲਗਾਤਾਰ ਹੋ ਰਿਹਾ। ਪਰ ਸਾਡੇ ਵੀ ਜਿਹੜੀਆਂ ਘਟਨਾਵਾਂ ਹੋਈਆਂ ਔਰ ਖਾਸ ਤੌਰ ਤੇ ਪੜ੍ਹੇ ਲਿਖੇ ਲੋਕਾਂ ਦਾ, ਡਾਕਟਰਾਂ ਦਾ ਇਹਦੇ 'ਚ ਇਨਵੋਲਵ ਹੋ ਜਾਣਾ, ਇਸ ਤਰ੍ਹਾਂ ਦੀ ਰੈਡੀਕਲਾਈਜੇਸ਼ਨ ਜਿਹੜੀ ਹੈ, ਇਹ ਬਹੁਤ ਚਿੰਤਾਜਨਕ ਹੈ। ਇਹ ਸਰਕਾਰਾਂ ਨੂੰ ਇੱਕ ਤਾਂ ਹੁੰਦਾ ਲਾਅ ਐਂਡ ਆਰਡਰ ਦੇ ਐਂਗਲ ਤੋਂ ਦੇਖਣਾ, ਇੱਕ ਹੁੰਦਾ ਹਿਊਮਨਟੇਰੀਅਨ ਐਂਗਲ ਤੋਂ ਦੇਖਣਾ, ਸਾਈਕੋਲੋਜੀ ਦੇ ਐਂਗਲ ਤੋਂ ਦੇਖਣਾ ਕਿ ਇਹ ਕਿਉਂ ਹੋ ਰਿਹਾ। ਇਹਦੇ 'ਚ ਐਜੂਕੇਸ਼ਨ ਵਾਲਿਆਂ ਨੂੰ ਵੀ ਸੋਚਣਾ ਪਏਗਾ, ਸਮਾਜ ਦੇ ਵਿੱਚ ਪੇਰੈਂਟਸ ਦੀਆਂ ਵੀ ਕੀ ਜ਼ਿੰਮੇਵਾਰੀ ਆ ਉਹ ਵੀ ਸੋਚਣਾ ਪਏਗਾ, ਸਰਕਾਰਾਂ ਨੂੰ ਵੀ ਆਪਣੀਆਂ ਨੀਤੀਆਂ ਬਾਰੇ ਸੋਚਣਾ ਪਏਗਾ ਕਿ ਕਿਸੇ ਵੀ ਵਰਗ ਦੇ ਵਿੱਚ ਕੋਈ ਇੱਦਾਂ ਦੀ ਐਲੀਨੇਸ਼ਨ ਦੀ ਭਾਵਨਾ ਨਾ ਜਾਏ ਔਰ ਸਾਰੇ ਦੇਸ਼ਾਂ ਨੂੰ ਉਹਨਾਂ ਦੇਸ਼ਾਂ ਦੇ ਖਿਲਾਫ ਵੀ ਇਕੱਠੇ ਹੋਣਾ ਪਏਗਾ ਜਿਹੜੇ ਦੁਨੀਆ ਦੇ ਵਿੱਚ ਟੈਰਰਿਜ਼ਮ ਨੂੰ ਜਿਹੜਾ ਬੜਾਵਾ ਦਿੰਦੇ। ਕੁਝ ਲੋਕਾਂ ਦਾ ਧੰਦਾ ਹੋ ਗਿਆ, ਕੁਝ ਦੇਸ਼ਾਂ ਦਾ ਧੰਦਾ ਹੋ ਗਿਆ ਕਿ ਉਹ ਯੰਗ ਮਾਈਂਡਸ ਨੂੰ ਐਕਸਪਲੋਇਟ ਕਰਕੇ ਤੇ ਇੱਦਾਂ ਦਾ ਜਿਹੜੀ ਹੈ ਤਬਾਹੀ ਕੁਨ ਕੰਮ ਜਿਹੜਾ ਉਹ ਕਰ ਰਿਹਾ। ਆਪਣੇ ਦੇਸ਼ਾਂ ਵਿੱਚ ਭੁੱਖਮਰੀ ਹੈ ਤੇ ਉਹ ਗਰੀਬ ਬੱਚਿਆਂ ਨੂੰ ਜਿਹੜਾ ਐਕਸਪਲੋਇਟ ਕਰਕੇ ਤੇ ਗਲਤ ਪਾਸੇ ਲਾ ਕੇ ਤੇ ਇਨਸਾਨੀਅਤ ਦਾ ਘਾਣ ਕਰ ਰਿਹਾ। ਇਸ ਕਰਕੇ ਚਿੰਤਾਜਨਕ ਹੈ, ਪਰ ਦੇਸ਼ ਦੀ ਸਰਕਾਰ ਲੱਗੀ ਹੋਈ ਹੈ। ਸਾਨੂੰ ਆਸ ਹੈ ਕਿ ਸਾਡਾ ਸਟਰੋਂਗ ਕੰਟਰੀ ਹੈ ਤੇ ਇਹ ਜਿਹੜੀ ਹੈ ਇਹਨਾਂ ਹਾਲਾਤਾਂ ਦੇ ਉੱਤੇ ਜਿਹੜਾ ਹੈਗਾ ਸਾਰੇ ਬੈਟਰ ਕਰਨਗੇ। ਪਰ ਇਹ ਵੱਡੀਆਂ ਚਿੰਤਾਵਾਂ ਨੇ, ਸਰਕਾਰਾਂ ਨੂੰ ਇਹਦੇ ਬਾਰੇ ਵਾਸਤੇ ਗੰਭੀਰ ਹੋਣਾ ਚਾਹੀਦਾ। ਇੱਕ ਚੰਗਾ ਮਾਹੌਲ ਵੀ ਦੇਸ਼ ਦੇ ਵਿੱਚ ਬਣਨਾ ਚਾਹੀਦਾ ਕਿ ਕੋਈ ਇਹੋ ਜਿਹੀ ਨਫ਼ਰਤ ਭਰਿਆ ਕੰਮ ਨਾ ਕੀਤਾ ਜਾਵੇ ਜਿਹੜਾ ਇਹਨਾਂ ਚੀਜ਼ਾਂ ਨੂੰ ਹੋਵੇ, ਪਰ ਇਹਨੂੰ ਸਖਤੀ ਨਾਲ ਵੀ ਨਜਿੱਠਣ ਦੀ ਲੋੜ ਹੈ, ਉੱਥੇ ਸਖਤੀ ਵੀ ਕਰਨੀ ਪੈਣੀ।
ਇਸ ਤਰੀਕੇ ਨਾਲ ਸ਼੍ਰੋਮਣੀ ਮੰਤਰੀ ਕਹਿੰਦੇ ਹੁੰਦੇ ਸੀ ਕਿ
ਦੇਖੋ, ਸੱਤਾ ਦਾ ਹੰਕਾਰ ਬਹੁਤ ਹੁੰਦਾ, ਪਰ ਸੱਤਾ ਦੇ ਨਾਲ ਬਹੁਤ ਵੱਡੀਆਂ ਜ਼ਿੰਮੇਵਾਰੀਆਂ ਵੀ ਜੁੜੀਆਂ ਹੁੰਦੀਆਂ। ਸੱਤਾ ਹਾਸਲ ਕਰਨ ਵਾਸਤੇ ਕਈ ਵਾਰੀ ਬਹੁਤ ਕੁਝ ਅਸੀਂ ਗਲਤ ਕਹਿ ਜਾਂਦੇ ਹਾਂ, ਉਹਦੇ ਖਮਿਆਜੇ ਬਾਅਦ 'ਚ ਭੁਗਤਣੇ ਪੈਂਦੇ। ਅੱਜ ਕਾਂਗਰਸ ਵੀ ਤੇ ਆਮ ਆਦਮੀ ਪਾਰਟੀ ਵੀ ਉਹਦੀ ਸਜ਼ਾ ਭੁਗਤ ਰਹੀ। ਮੈਂ ਤਰਨਤਾਰਨ ਦੇ ਵੋਟਰਾਂ ਦਾ ਧੰਨਵਾਦ ਕਰਦਾ, ਵਰਕਰਾਂ ਦਾ ਧੰਨਵਾਦ ਕਰਦਾ ਕਿ ਇੰਨੇ ਜ਼ਬਰ ਜ਼ੁਲਮ ਦੇ ਬਾਵਜੂਦ ਵੀ ਉਹਨਾਂ ਨੇ ਜਿਹੜੀ ਹੈ ਇਸ ਹੱਦ ਤੱਕ ਜਿਹੜੀ ਹੈਗੀ ਆ ਮੁਕਾਬਲਾ ਕੀਤਾ। ਸਰਕਾਰੀ ਜਿੰਨਾ ਉੱਥੇ ਹੋ ਰਿਹਾ ਸੀਗਾ ਜ਼ਬਰ ਜ਼ੁਲਮ ਲੋਕਾਂ ਦੇ ਉੱਤੇ, ਬੂਥਾਂ ਤੋਂ ਬੰਦੇ ਚੱਕੇ ਜਾ ਰਹੇ ਸੀ, ਪਰ ਧੰਨ ਹੈ ਤਰਨਤਾਰਨ ਦਾ ਸਾਡਾ ਵਰਕਰ ਕਿ ਉਹਨੇ ਜਿਹੜੀ ਹੈ ਤਗੜੇ ਹੋ ਕੇ ਜਿਹੜੀ ਹੈਗੀ ਇਹਨਾਂ ਚੀਜ਼ਾਂ ਦਾ ਮੁਕਾਬਲਾ ਕੀਤਾ। ਇਸ ਕਰਕੇ ਸਰਕਾਰ ਕਹਿ ਸਕਦੀ ਹੈ ਅਸੀਂ ਜਿੱਤ ਗਏ, ਨੈਤਿਕ ਤੌਰ 'ਤੇ ਹਾਰ ਗਏ, ਇਕੱਲੇ ਇਕੱਲੇ ਦੁਕਾਨਦਾਰ ਨੂੰ ਤੁਸੀਂ ਇੰਸਪੈਕਟਰ ਭੇਜ ਭੇਜ ਡਰਾਇਆ, ਮੰਡੀ ਦੇ ਵਿੱਚ ਮੰਡੀ ਬੋਰਡ ਦੇ ਅਧਿਕਾਰੀ ਭੇਜ ਕੇ ਡਰਾਏ, ਪੰਚਾਇਤਾਂ ਦੇ ਵਿੱਚ ਅਫਸਰ ਭੇਜ ਭੇਜ ਕੇ ਲੋਕਾਂ 'ਤੇ ਕੇਸ ਦਰਜ ਕਰਨ ਦੀਆਂ ਧਮਕੀਆਂ ਦੇ ਕੇ ਡਰਾਏ। ਥਾਣੇ ਜਿਹੜੇ ਸੀਗੇ ਉਹ SHO ਲੱਗੇ ਇਸੇ ਕੰਮ ਦੇ ਉੱਤੇ ਹੀ ਕਿ ਤੁਸੀਂ ਬੰਦਿਆਂ ਨੂੰ ਬੂਥਾਂ ਤੋਂ ਵੀ ਚੱਕ ਲਓ। ਘਰਾਂ ਦੇ ਵਿੱਚ ਪੁਲਿਸ ਜਾਂਦੀ ਪਈ ਸੀ, ਬੰਦੇ ਉੱਥੇ ਪੋਲਿੰਗ ਸਟੇਸ਼ਨਾਂ 'ਤੇ ਬੈਠੇ ਸੀ, ਪਰੇਸ਼ਾਨ ਕਰਦੇ ਸੀ। ਪਰ ਫਿਰ ਵੀ ਮੈਂ ਸਮਝਦਾ ਕਿ ਜਿੱਡੀ ਵੱਡੀ ਜਿਹੜੀ ਹੈ ਵੋਟ ਪਰਸੈਂਟੇਜ ਅਕਾਲੀ ਦਲ ਨੂੰ ਮਿਲੀ ਹੈ, 30,500 ਤੋਂ ਵੱਧ ਵੋਟਾਂ ਮਿਲੀਆਂ। ਜੇ ਫ੍ਰੀ ਐਂਡ ਫੇਅਰ ਇਲੈਕਸ਼ਨ ਹੋ ਜਾਂਦੀ ਤਾਂ ਹੁਣ ਵੀ ਜਿੱਤ ਗਏ ਸੀ, ਪਰ ਇਹ 2027 ਦਾ ਰਾਹ ਪੱਧਰਾ ਹੋ ਗਿਆ ਕਿ 2027 ਚ ਕੌਣ ਆ ਰਿਹਾ, ਇਹ ਇਸ ਤਰਨਤਾਰਨ ਦੀ ਜਿਹੜੀ ਹੈ ਉਹਨੇ ਦੱਸ ਦਿੱਤਾ ਕਿ ਕਾਂਗਰਸ ਦੀ ਜ਼ਮਾਨਤ ਵੀ ਜ਼ਬਤ, ਬੀਜੇਪੀ ਦੀ ਜ਼ਮਾਨਤ ਵੀ ਜ਼ਬਤ, ਦੋਨੇ ਨੈਸ਼ਨਲ ਪਾਰਟੀਆਂ ਔਰ ਖੇਤਰੀ ਪਾਰਟੀ ਜਿਹੜੀ ਹੈਗੀ ਹੈ ਸ਼੍ਰੋਮਣੀ ਅਕਾਲੀ ਦਲ, ਉਹਦੇ ਤੇ ਭਰੋਸਾ ਲੋਕਾਂ ਨੇ ਆਪਣਾ ਜਤਾਇਆ।
ਸੁਖਬੀਰ ਬਾਦਲ ਹੋਰਾਂ ਦੀ ਜਿਹੜੀ ਲੀਡਰਸ਼ਿਪ ਹੈ, ਉਹ 'ਤੇ ਮੋਹਰ ਲਗਾਈ ਹੈ ਲੋਕਾਂ ਨੇ ਕਿਤੇ ਨਾ ਕਿਤੇ।
ਦੇਖੋ, ਇਹ 'ਚ ਕੋਈ ਸ਼ੱਕ ਹੀ ਨਹੀਂ ਹੈ। ਹੁਣ ਹਾਲੇ ਵੀ ਤੁਸੀਂ ਕੀ ਕਹੋਗੇ, ਕਿੰਨੀਆਂ ਲੱਤਾਂ ਖਿੱਚਣ ਵਾਲੇ ਸੀਗੇ ਸ਼੍ਰੋਮਣੀ ਅਕਾਲੀ ਦਲ ਤੋਂ, ਇੱਕ ਬੰਦਾ ਸੀ।
ਸਿੱਧੇ ਤੌਰ ਤੇ ਬਿਆਨ ਵੀ ਆਇਆ ਇੱਕ ਕੈਂਡੀਡੇਟ ਦਾ ਕਿ
ਕਿੰਨੀਆਂ ਸਰਕਾਰਾਂ ਸੀ, ਕਿੰਨੀਆਂ ਏਜੰਸੀਆਂ ਸੀ, ਕਿੰਨੀਆਂ ਪੰਥ ਵਿਰੋਧੀ ਸ਼ਕਤੀਆਂ ਸੀ। ਮਕਸਦ ਸਾਰਿਆਂ ਦਾ ਕੀ ਸੀ ਵੀ ਆਪ ਜਿੱਤਣਾ ਨਹੀਂ ਸੀ, ਮਕਸਦ ਇਹ ਸੀ ਕਿ ਕਿਸੇ ਤਰੀਕੇ ਸ਼੍ਰੋਮਣੀ ਅਕਾਲੀ ਦਲ ਨੂੰ ਹਰਾਉਣਾ। ਤੇ ਤੁਹਾਡੇ ਸਾਹਮਣੇ ਹੈਗਾ ਵੀ ਉਹ ਚੀਜ਼ਾਂ ਸਾਬਤ ਹੋ ਗਈਆਂ।
ਠੀਕ।